ਇਹ ਸੁਪਨਾ ਜੀ ਇਕੱਤੀ ਦਸੰਬਰ ਨੂੰ ਰਾਤ ਨੂੰ ਆਉਂਦਾ ਹੈ। ਇਕੱਤੀ ਦਸੰਬਰ ਰਾਤ ਨੂੰ ਮੈਨੂੰ ਸੁਪਨਾ ਆਇਆ, ਇਕੱਤੀ ਦਸੰਬਰ ਰਾਤ ਨੂੰ ਮੈਨੂੰ ਸੁਪਨਾ ਆਇਆ ਤੇ ਸੁਪਨੇ ਵਿੱਚ ਘਰ ਵਾਲੀ ਨੂੰ ਏਦਾਂ ਫਰਮਾਇਆ, ਸੁਪਨੇ ਵਿੱਚ ਘਰ ਵਾਲੀ ਨੂੰ ਏਦਾਂ ਫਰਮਾਇਆ, ਝਾਂਜਰ ਮੈਂ ਬਣਵਾ ਦੂੰਗਾ ਨੀ ਨਵੇਂ ਸਾਲ ਵਿੱਚ, ਤੇ ਕੋਕਾ ਮੈਂ ਕਢਵਾ ਦੂੰਗਾ ਨੀ ਨਵੇਂ ਸਾਲ ਵਿੱਚ, ਚੰਡੀਗੜ੍ਹ ਝੀਲ ਵਿਖਾ ਦੂੰਗਾ ਨੀ
ਨਵੇਂ ਸਾਲ ਵਿੱਚ,
ਸ਼ਿਮਲੇ ਸੈਰ ਕਰਾ ਦੂੰਗਾ ਨੀ ਨਵੇਂ ਸਾਲ ਵਿੱਚ, ਤੇ ਮਹਿੰਗਾ ਸੂਟ ਸਵਾ ਦੂੰਗਾ ਨੀ ਨਵੇਂ ਸਾਲ ਵਿੱਚ, ਤੇ ਐਕਟਿਵਾ ਨਵੀਂ ਲਿਆ ਦੂੰਗਾ ਨੀ ਨਵੇਂ ਸਾਲ ਵਿੱਚ, ਸਿਨੇਮੇ ਫਿਲਮ ਵਿਖਾ ਦੂੰਗਾ ਨੀ ਨਵੇਂ ਸਾਲ ਵਿੱਚ, ਤੇ ਬਰਗਰ ਚਾਟ ਖਵਾ ਦੂੰਗਾ ਨੀ ਨਵੇਂ ਸਾਲ ਵਿੱਚ, ਵਾਲ ਤੇਰੇ ਮੈਂ ਵਾਹ ਦੂੰਗਾ ਨੀ ਨਵੇਂ ਸਾਲ ਵਿੱਚ, ਤੇ ਸਬਜ਼ੀ ਨਾਲ ਚਰਾ ਦੂੰਗਾ ਨੀ ਨਵੇਂ ਸਾਲ ਵਿੱਚ, ਭਾਂਡੇ ਨਾਲ ਮਜਾ ਦੂੰਗਾ ਨੀ ਨਵੇਂ ਸਾਲ ਵਿੱਚ, ਤੇ ਅੱਖ ਖੁੱਲੀ ਤਾਂ ਦੋਸਤੋ ਮੈਂ ਖਿੜ ਖਿੜ ਹੱਸਿਆ, ਅੱਖ ਖੁੱਲੀ ਤਾਂ ਦੋਸਤੋ ਮੈਂ ਖਿੜ ਖਿੜ ਹੱਸਿਆ, ਤੇ ਸੁਪਨਾ ਆਪਣੀ ਮੇਮ ਨੂੰ ਮੈਂ ਨਹੀਂ ਦੱਸਿਆ।
ਨਵੇਂ ਸਾਲ ਵਿੱਚ, ਨਵੇਂ ਸਾਲ ਵਿੱਚ, ਨਵੇਂ ਸਾਲ ਨਵੇਂ ਸਾਲ ਨਵੇਂ ਸਾਲ ਨਵੇਂ ਸਾਲ
ਅੱਖ ਖੁੱਲੀ ਤਾਂ ਦੋਸਤੋ ਮੈਂ ਖਿੜ ਖਿੜ ਹੱਸਿਆ, ਸੁਪਨਾ ਆਪਣੀ ਮੇਮ ਨੂੰ ਮੈਂ ਨਹੀਂ ਦੱਸਿਆ। ਸੋਚਿਆ ਦੱਸਿਆ ਹਾਲ ਜੇ ਇਸ ਟੇਕ ਨਾ ਬਹਿਣਾ, ਸੋਚਿਆ ਦੱਸਿਆ ਹਾਲ ਜੇ ਇਸ ਟੇਕ ਨਾ ਬਹਿਣਾ, ਸੁਪਨਾ ਦੱਸ ਕੇ ਦੋਸਤੋ ਕਿਉਂ ਪੰਗਾ ਲੈਣਾ, ਸੁਪਨਾ ਦੱਸ ਕੇ ਦੋਸਤੋ ਕਿਉਂ ਪੰਗਾ ਲੈਣਾ। ਗੱਲ ਨਾ ਦੱਸੀ ਬੀਵੀ ਨੂੰ ਤੂੰ ਟਰ ਜਾ ਭਾਈ, ਜੇ ਲੈਣਾ ਹੈ ਸੁੱਖ ਤਾਂ ਚੁੱਪ ਕਰ ਜਾ ਭਾਈ, ਜੇ ਲੈਣਾ ਹੈ ਸੁੱਖ ਤਾਂ ਚੁੱਪ ਕਰ ਜਾ ਭਾਈ। ਗੁਪਤ ਰੱਖਣੇ ਚਾਹੀਦੇ ਇਹ ਰਾਜ ਨਿਆਰੇ, ਤੇ ਢਿੱਲੋਂ ਭੇਦ ਛੁਪਾ ਗਿਆ ਸੀਨੇ ਵਿੱਚ, ਢਿੱਲੋਂ ਭੇਦ ਛੁਪਾ ਗਿਆ ਸੀਨੇ ਵਿੱਚ ਸਾਰੇ।
ਮੇਰਾ ਨਾ ਤੁਸੀਂ ਗਾਉਂਦੇ ਬੋਲਦੇ ਪਏ ਸੀ ਨਾ, ਤੇ ਮੇਰੇ ਮਨ 'ਚ ਇਹ ਸਵਾਲ ਚੱਲਦਾ ਸੀ ਨਾ ਕਿ ਜਦੋਂ ਇਹਨਾਂ ਨੇ ਰਚਨਾ ਬੋਲ ਲੈਣੀ ਨਾ, ਫਿਰ ਮੈਂ ਪੁੱਛਣਾ ਹੈ ਇਹਨਾਂ ਨੂੰ ਵੀ ਤੁਸੀਂ ਦੱਸਿਆ ਤਾਂ ਨਹੀਂ।